Shed, kitchen repair, cycle shed ਔਰ ਏਸੀ। ਸਾਨੂੰ ਇਹਨਾਂ ਛੋਟੀਆਂ ਛੋਟੀਆਂ ਚੀਜ਼ਾਂ ਦੀ ਜ਼ਰੂਰਤ ਹੈ। ਮੈਂ ਆਸ ਕਰਦੀ ਹਾਂ ਕਿ ਸਾਡੀ ਇਹ ਵਿਸ਼ ਵੀ ਜ਼ਰੂਰ ਪੂਰੀ ਹੋਏਗੀ ਔਰ ਇਹ ਤੁਹਾਡੇ ਸਹਿਯੋਗ ਨਾਲ ਹੀ ਹੋ ਸਕਦੀ ਹੈ। ਤੇ ਹੁਣ ਮੈਂ ਸੱਦਾ ਦਵਾਂਗੀ ਸਾਡੇ ਮਾਣਯੋਗ ਸਿਮਰਜੀਤ ਮੈਮ ਜੀ ਨੂੰ, ਉਹ ਸਟੇਜ ਤੇ ਆ ਕੇ ਦੋ ਸ਼ਬਦ ਜ਼ਰੂਰ ਬੋਲਣ।
ਦੇ ਸਰਕਾਰੀ ਸਕੂਲ ਵਿੱਚ ਪ੍ਰਿੰਸੀਪਲ ਸਾਹਿਬਾਨ, ਟੀਚਰ ਸਾਹਿਬਾਨ, ਪਿੰਡ ਦੇ ਪੰਚ ਸਾਹਿਬਾਨ, ਸਰਪੰਚ ਸਾਹਿਬਾਨ ਅਤੇ ਜਿੰਨੇ ਵੀ ਹੋਰ ਮੇਰੇ ਵੀਰ ਸਾਰੇ ਇੱਥੇ ਪਹੁੰਚੇ ਨੇ, ਪੇਰੈਂਟਸ ਤੇ ਪਿਆਰੇ ਬੱਚਿਓ, ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੱਚਿਓ, ਤੁਹਾਨੂੰ ਪਤਾ ਹੀ ਹੈ ਅੱਜ ਦਾ ਦਿਨ ਬਹੁਤ ਭਾਗਾਂ ਭਰਿਆ ਦਿਨ ਹੈ, ਜਿਸ ਦਿਨ ਦੀ ਸਾਨੂੰ ਬੜੇ ਹੀ ਸਮੇਂ ਤੋਂ ਉਡੀਕ ਸੀ, ਕਿਉਂਕਿ ਜਿਹੜਾ ਅੱਜ ਇੱਥੇ ਸਾਇੰਸ ਲੈਬ ਦਾ ਉਦਘਾਟਨ ਕੀਤਾ, ਇੱਕ ਰੀਬਨ ਕੱਟ ਕੇ ਪੱਥਰ ਲਾ ਕੇ, ਇਹਨੂੰ ਤੁਸੀਂ ਪੱਥਰ ਤੇ ਰੀਬਨ ਨਾ ਸਮਝੋ, ਇਹਦੇ ਪਿੱਛੇ ਇਹ ਸਾਡੇ ਬੱਚਿਆਂ ਦਾ ਆਉਣ ਵਾਲਾ ਭਵਿੱਖ ਹੈ ਜੋ ਇੱਥੇ ਚਾਰ ਦੀਵਾਰੀ ਹੋਈ ਹੈ। ਸੋ ਤੁਹਾਨੂੰ ਪਤਾ ਹੈ 2022 ਦੀ ਇਲੈਕਸ਼ਨ 'ਚ ਸਾਡੀ ਇਹ ਮੰਗ ਸੀ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ। ਸੋ ਤੁਸੀਂ ਸਾਰਿਆਂ ਨੇ ਭਰੋਸਾ ਕਰਕੇ ਮੌਕਾ ਦਿੱਤਾ, 92 ਐਮਐਲਏ ਬਣਾਏ, 92 ਸੀਟਾਂ ਲਿਆ ਕੇ ਬੜਾ ਮਾਣ ਵਧਾਇਆ। ਤੇ ਅੱਜ ਉਹ ਤੁਹਾਡਾ ਜਿਹੜਾ ਤੁਸੀਂ ਸਾਨੂੰ ਮੌਕਾ ਦਿੱਤਾ ਸੀ, ਉਹ ਅੱਜ ਦਿਨ ਆ ਗਿਆ ਕਿ ਅਸੀਂ ਸਤਿਕਾਰ ਨਾਲ ਤੁਹਾਡਾ ਸਾਰਿਆਂ ਦਾ ਸਿਰ ਮੱਥੇ ਸਤਿਕਾਰ ਕਰਦੇ ਹਾਂ। ਤਾਂ ਜਿਹੜੇ ਜਿਹੜੇ ਕੰਮ ਕਹੇ ਸੀਗੇ ਸਰਕਾਰ ਨੇ, ਜਿਵੇਂ ਕਿ ਗਰੰਟੀਆਂ ਦਿੱਤੀਆਂ ਸੀ ਜੋ ਕੇਜਰੀਵਾਲ ਸਾਹਿਬ ਨੇ, ਮਨੀਸ਼ ਸਿਸੋਦੀਆ ਜੀ ਨੇ ਦਿੱਲੀ ਦੇ ਵਿੱਚ ਜੋ ਮਾਡਲ ਤਿਆਰ ਕੀਤਾ ਸੀ ਸਿੱਖਿਆ ਕ੍ਰਾਂਤੀ ਤਹਿਤ ਔਰ ਸਿਹਤ ਸੁਵਿਧਾਵਾਂ ਦਾ, ਅੱਜ ਉਹ ਪੰਜਾਬ ਵਿੱਚ ਵੀ ਤੁਸੀਂ ਸਾਰੇ ਵੇਖ ਹੀ ਰਹੇ ਹੋ, ਸਿੱਖਿਆ ਕ੍ਰਾਂਤੀ ਦਾ ਬਹੁਤ ਜ਼ਿਆਦਾ ਉੱਚ ਪੱਧਰ ਲੈਵਲ ਤੇ ਸਾਰੇ ਕੰਮ ਹੋ ਰਹੇ ਨੇ। ਤੇ ਜੋ ਕਹੇ ਸੀਗੇ ਸਿਹਤ ਸੁਵਿਧਾਵਾਂ ਦੇ, ਉਹ ਵੀ ਤੁਹਾਨੂੰ ਪਤਾ ਹੈ ਕਿ ਬਹੁਤ ਜਗ੍ਹਾ ਸਾਡੇ ਹਲਕੇ 'ਚ ਵੀ ਬਹੁਤ ਜਗ੍ਹਾ ਤੇ ਸਿਹਤ ਸੁਵਿਧਾਵਾਂ ਦਾ ਵੀ ਬਹੁਤ ਉੱਚ ਪੱਧਰੀ ਮਿਆਰ ਉੱਚਾ ਚੱਕਿਆ ਜਾ ਰਿਹਾ ਹੈ, ਕਿਉਂਕਿ ਜਿਹੜੇ ਇਹ ਬੱਚਿਆਂ ਦਾ ਸਿੱਖਿਆ ਪ੍ਰਤੀ ਜੋ ਵੀ ਵਾਅਦੇ ਕੀਤੇ ਸੀ, ਗਰਾਊਂਡ, ਵਾਲ, ਚਾਰ ਦੀਵਾਰੀ, ਜੋ ਸਾਇੰਸ ਲੈਬ, ਪੀਣ ਵਾਲਾ ਪਾਣੀ, ਤਾਂ ਜੋ ਜੋ ਵੀ ਕਮੀਆਂ ਸੀਗੀਆਂ ਸਕੂਲਾਂ 'ਚ, ਉਹ ਤੁਸੀਂ ਵੇਖ ਹੀ ਰਹੇ ਹੋ ਕਿਸ ਤਰੀਕੇ ਨਾਲ ਪੂਰੀਆਂ ਹੋ ਰਹੀਆਂ ਨੇ। ਤੇ ਬੜਾ ਵਧੀਆ ਜੋ ਸਰਕਾਰ ਨੇ ਉਪਰਾਲਾ ਕੀਤਾ। ਤਾਂ ਪਹਿਲਾਂ ਮੈਂ ਨਹੀਂ ਸੀ ਵੇਖਿਆ ਕਦੀ ਵੀ ਸਰਕਾਰੀ ਸਕੂਲ 'ਚ ਕਿ ਇੰਨਾ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਸੀ। ਪਹਿਲਾਂ ਬੱਚੇ ਜੋ ਟਾਟ ਤੇ ਬਹਿ ਕੇ ਪੜ੍ਹਦੇ ਸੀ, ਹੁਣ ਉਹਨਾਂ ਲਈ ਡੈਸਕ, ਹਰੇਕ ਚੀਜ਼ ਜੋ ਪ੍ਰੋਵਾਈਡ ਕੀਤੀ ਗਈ ਹੈ। ਬਾਕੀ ਬੱਚਿਆਂ ਨੂੰ ਜੋ ਟੀਚਰ ਸਾਹਿਬਾਨ ਜੋ ਸਿੱਖਿਆ ਦਿੰਦੇ ਨੇ, ਤੁਹਾਨੂੰ ਪਹਿਲਾਂ ਹੁਣ ਮੈਮ ਨੇ ਦੱਸ ਹੀ ਦਿੱਤਾ ਕਿ ਇਹ ਸਕੂਲ ਦੇ ਜੋ ਨਤੀਜੇ ਆਏ ਨੇ ਬਹੁਤ ਹੀ ਵਧੀਆ ਤਰੀਕੇ ਨਾਲ। ਤਾਂ ਬੜੇ ਮਾਣ ਦੀ ਗੱਲ ਹੈ ਕਿ ਸਾਡੇ ਬੱਚੇ ਜਿਹੜੇ ਨੇ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਖੇਡਦੇ ਨੇ ਜਾਂ ਕੋਈ ਵੀ ਪਰਫਾਰਮੈਂਸ ਕਰਦੇ ਨੇ। ਸੋ ਇਹਦੇ ਵਿੱਚ ਮਾਪਿਆਂ ਦਾ ਤਾਂ ਸਿਰ ਉੱਚਾ ਹੁੰਦਾ ਹੀ ਹੈ, ਸੋ ਜੋ ਅਧਿਆਪਕਾਂ ਦਾ, ਪ੍ਰਿੰਸੀਪਲ ਸਾਹਿਬ ਦਾ, ਤਾਂ ਇਲਾਕੇ ਦਾ ਮਾਣ ਹੁੰਦਾ। ਸੋ ਇਹ ਵੀ ਬੜੀ ਵਧੀਆ ਗੱਲ ਹੈ। ਤੁਹਾਨੂੰ ਪਤਾ ਹੈ ਕਿ ਹੁਣ ਸਰਕਾਰ ਨੇ ਐਸਐਸਐਫ ਆਪਣੇ ਹਲਕੇ 'ਚ, ਪੂਰੇ ਪੰਜਾਬ 'ਚ ਹੀ ਇਹ ਸੇਵਾ ਜੋ ਲਾਈ ਹੈ ਕਿ ਪਹਿਲਾਂ ਸੜਕ ਸੁਰੱਖਿਆ ਫੋਰਸ, ਪਹਿਲਾਂ ਕੋਈ ਐਕਸੀਡੈਂਟ ਹੋ ਜਾਂਦਾ ਸੀ, ਕਿੰਨਾ ਟਾਈਮ ਐਂਬੂਲੈਂਸ ਨਹੀਂ ਸੀ ਪਹੁੰਚਦੀ। ਸੋ ਹੁਣ ਜੋ ਇਹ ਵੀ ਐਸਐਸਐਫ ਸੜਕ ਸੁਰੱਖਿਆ ਫੋਰਸ ਲਾ ਦਿੱਤੀ ਹੈ, ਇਹਦੇ ਨਾਲ ਵੀ ਕਿਸੇ ਦੀ ਜਾਨ ਬਚਾਈ ਜਾ ਸਕਦੀ ਹੈ। ਤੁਰੰਤ ਹੀ ਉਹ ਪਹੁੰਚ ਜਾਂਦੇ ਨੇ। ਮੈਂ ਵੀ ਵੇਖਿਆ, ਇੱਥੋਂ ਲੰਘਦੀ ਹਾਂ, ਕਾਫੀ ਜਗ੍ਹਾ ਗੱਡੀ ਖੜੀ ਹੁੰਦੀ ਹੈ। ਸੋ ਕਿਤੇ ਵੀ ਲੋੜ ਪਏ ਤਾਂ ਉਹਨਾਂ ਨੂੰ ਫੋਨ ਕਰੋ, ਨਾਲ ਦੀ ਨਾਲ ਉਹ ਆ ਕੇ ਚੱਕ ਕੇ ਹਸਪੀਟਲ ਲੈ ਜਾਂਦੇ ਨੇ, ਕਿਉਂਕਿ ਪਹਿਲਾਂ ਸਾਡਾ ਅਣਗਹਿਲੀ ਕਰਕੇ ਕਈ ਜਾਨਾਂ ਜਾ ਚੁੱਕੀਆਂ ਸੀ। ਸੋ ਹੁਣ ਇਹ ਵੀ ਕੋਸ਼ਿਸ਼ ਹੈ ਕਿ ਜਿਵੇਂ ਵੀ ਛੇਤੀ ਤੋਂ ਛੇਤੀ ਇਹ ਪਹੁੰਚਣ ਤਾਂ ਜਾਨ ਬਚਾਈ ਜਾ ਸਕੇ। ਤਾਂ ਇਹਦੇ ਵਿੱਚ ਸਰਕਾਰ ਨੇ ਹੁਣ ਕਾਫੀ ਸਕੂਲਾਂ ਦੇ ਪ੍ਰਿੰਸੀਪਲ ਨੂੰ ਸਿੰਗਾਪੁਰ ਭੇਜਿਆ, ਕਈ ਹੈਡਮਾਸਟਰਾਂ ਨੂੰ ਅਹਿਮਦਾਬਾਦ ਭੇਜਿਆ, ਤਾਂ ਕਈ ਅਧਿਆਪਕਾਂ ਨੂੰ ਫਿਨਲੈਂਡ ਭੇਜਿਆ। ਸੋ ਉੱਥੇ ਕਦੇ ਵੀ ਇਹ ਚੀਜ਼ ਨਹੀਂ ਸੀ ਹੋਈ ਕਿ ਕਿਸੇ ਅਧਿਆਪਕ ਨੂੰ ਮੌਕਾ ਮਿਲਿਆ ਹੋਏ ਬਾਹਰ ਜਾਣ ਦਾ। ਸੋ ਇਹ ਸਰਕਾਰ ਨੇ ਜੋ ਇਹ ਮੌਕਾ ਦਿੱਤਾ ਟੀਚਰਾਂ ਨੂੰ, ਅਧਿਆਪਕਾਂ ਨੂੰ, ਸੋ ਇਹਦੇ ਵਿੱਚੋਂ ਕੁਛ ਨਾ ਕੁਛ ਨਵਾਂ ਸਿੱਖ ਕੇ ਆਉਂਦੇ ਨੇ। ਤਾਂ ਉਹ ਕਿਹਦੇ ਵਾਸਤੇ ਸਿੱਖਦੇ ਨੇ? ਸਾਡੇ ਬੱਚਿਆਂ ਦੇ ਆਉਣ ਵਾਲੇ ਭਵਿੱਖ ਬਾਰੇ, ਕਿਉਂਕਿ ਉਹਨਾਂ ਨੂੰ ਅਸੀਂ ਕੁਛ ਨਵਾਂ ਸਿਖਾ ਸਕੀਏ, ਕੁਛ ਉਹ ਬਣ ਕੇ ਨਿਕਲਣ ਸਕੂਲ ਚੋਂ। ਜਿਵੇਂ ਕਿ ਪ੍ਰਿੰਸੀਪਲ ਮੈਮ ਨੇ ਦੱਸਿਆ ਕਿ ਇਸ ਸਕੂਲ ਚੋਂ ਬੱਚੇ ਗੇਮ ਪ੍ਰਤੀ ਗਏ ਨੇ ਬਾਹਰ, ਜਾਂ ਫਿਰ ਕੋਈ ਐਕਟੀਵਿਟੀ ਰਹੀ, ਜਾਂ ਫਿਰ ਹੁਣ ਇਹਨਾਂ ਦੇ ਨਤੀਜੇ ਵਧੀਆ ਆਏ ਨੇ। ਸੋ ਇਹ ਕਿਹਨਾਂ ਦੀ ਮਿਹਨਤ ਹੈ? ਇਹ ਟੀਚਰ ਸਾਹਿਬਾਨਾਂ ਦੀ। ਸੋ ਸਾਰਾ ਜੋ ਵੀ ਇਹਨਾਂ ਨੂੰ ਪ੍ਰੋਫਿਟ ਜਾਂਦਾ, ਪਰ ਮਾਪੇ ਵੀ ਸਾਥ ਦੇਣ ਨਾਲ, ਮਾਪੇ ਆ ਕੇ ਇਹ ਪੁੱਛਿਆ ਕਰਨ ਕਿ ਸਾਡਾ ਬੱਚਾ ਕਿਵੇਂ ਆ ਪੜ੍ਹਾਈ ਚੋਂ, ਤੇ ਇਹਨਾਂ ਦਾ ਵੀ ਬਹੁਤ ਹੌਸਲਾ ਅਫਜ਼ਾਈ ਹੁੰਦੀ ਹੈ। ਇੱਕ ਦੋ ਸਕੂਲਾਂ 'ਚ ਇਹ ਸ਼ਿਕਾਇਤ ਮਿਲੀ ਸੀ ਕਿ ਪੇਰੈਂਟਸ ਆਉਂਦੇ ਨਹੀਂ ਬੱਚਿਆਂ ਦਾ ਪੁੱਛਣ। PTM ਤੇ ਤੁਸੀਂ ਆਇਆ ਕਰੋ, ਤੁਸੀਂ ਆਪਣੇ ਬੱਚਿਆਂ ਬਾਰੇ ਇਹ ਚੀਜ਼ ਪੁੱਛਿਆ ਕਰੋ ਕਿ ਸਾਡੇ ਬੱਚੇ ਪੜ੍ਹਾਈ 'ਚ ਕਿਵੇਂ ਨੇ, ਖੇਡਾਂ 'ਚ ਕਿਵੇਂ ਨੇ। ਸੋ ਇਹਦੇ ਨਾਲ ਇਹਨਾਂ ਦਾ ਵੀ ਹੌਸਲਾ ਅਫਜ਼ਾਈ ਹੁੰਦਾ ਹੈ, ਟੀਚਰ ਸਾਹਿਬਾਨਾਂ ਦਾ, ਕਿ ਅਸੀਂ ਮਿਹਨਤ ਕਰਦੇ ਹਾਂ ਤੇ ਸਾਨੂੰ ਆ ਕੇ ਮਾਪੇ ਪੁੱਛਦੇ ਨੇ। ਜਿੱਥੇ ਕੋਈ ਕਮੀ ਪੇਸ਼ੀ ਹੈ, ਉਹ ਤੁਸੀਂ ਆ ਕੇ ਟੀਚਰ ਸਾਹਿਬਾਨਾਂ ਨੂੰ ਕਹੋ ਵੀ ਇੱਥੇ ਆ ਕੇ ਥੋੜ੍ਹੀ ਸਾਡੇ ਬੱਚੇ 'ਚ ਆਹ ਕਮੀ ਹੈ, ਸੋ ਉਹ ਵੀ ਠੀਕ ਕਰਨਗੇ। ਤਾਂ ਪਰ ਤੁਹਾਡਾ ਸਾਥ ਵੀ ਨਾਲ ਚਾਹੀਦਾ ਸਾਰਿਆਂ ਦਾ, ਕਿਉਂਕਿ ਇਕੱਲੇ ਟੀਚਰ ਵੀ ਨਹੀਂ ਕੁਝ ਕਰ ਸਕਦੇ। ਪਰ ਜਿੱਥੋਂ ਤੱਕ ਮੈਂ ਵੇਖਿਆ, ਸਰਕਾਰੀ ਸਕੂਲਾਂ ਦੇ ਜਿੰਨੇ ਟੀਚਰ ਮਿਹਨਤ ਕਰ ਰਹੇ ਨੇ, ਮੈਂ ਨਹੀਂ ਮੰਨਦੀ ਕਿ ਪ੍ਰਾਈਵੇਟ ਸਕੂਲਾਂ 'ਚ ਵੀ ਇੰਨੀ ਮਿਹਨਤ ਹੁੰਦੀ ਹੋਏ। ਪਰ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਸਾਥ ਦਿਓ, ਵੱਧ ਤੋਂ ਵੱਧ ਐਡਮਿਸ਼ਨਾਂ ਕਰਾਓ ਸਰਕਾਰੀ ਸਕੂਲਾਂ 'ਚ। ਜੇ ਤੁਸੀਂ ਵੇਖਦੇ ਹੀ ਹੋ ਕਿ ਕਿੰਨੇ ਆਫੀਸਰ ਨੇ, ਬੱਚੇ ਵੀ, ਲੜਕੇ ਵੀ ਤੇ ਲੜਕੀਆਂ ਵੀ, ਜਿਹੜੇ ਕਿ ਕਹਿਣਗੇ ਅਸੀਂ ਸਰਕਾਰੀ ਸਕੂਲ 'ਚੋਂ ਪੜ੍ਹ ਕੇ ਅੱਜ ਇਸ ਲੈਵਲ ਤੇ ਆਏ ਹਾਂ। ਤਾਂ ਤੁਸੀਂ ਵੀ ਸੋਚੋ ਕਿ ਸਾਡੇ ਜਿਹੜੇ ਬੱਚੇ ਬੈਠੇ ਨੇ, ਮੈਂ ਚਾਹੁੰਦੀ ਹਾਂ ਕਿ ਪਰਮਾਤਮਾ ਇਹਨਾਂ ਨੂੰ ਵੀ ਇੱਥੋਂ ਕੋਈ ਵੱਡੇ ਤੋਂ ਵੱਡਾ ਆਫੀਸਰ ਬਣਾ ਕੇ ਭੇਜੇ, ਜੋ ਕਿ ਸਾਡਾ ਹਲਕੇ ਦਾ, ਪੂਰੇ ਪੰਜਾਬ ਦਾ ਮਾਣ ਵਧੇ ਕਿ ਸਾਡੇ ਸਰਕਾਰੀ ਸਕੂਲ ਦੇ ਬੱਚੇ ਪੜ੍ਹ ਕੇ ਅੱਜ ਸਾਡੇ ਇਹ ਪੋਜੀਸ਼ਨ ਤੇ ਖੜ੍ਹੇ ਨੇ, ਕੋਈ IAS officer, ਕੋਈ IPS officer. ਜੇ ਖੇਡਾਂ ਦੇ ਮਾਮਲੇ 'ਚ ਗੱਲ ਕਰੀਏ ਤਾਂ ਸਰਕਾਰ ਨੇ ਖੇਡਾਂ ਪ੍ਰਤੀ ਵੀ ਬਹੁਤ ਵਧੀਆ ਉਪਰਾਲਾ ਕੀਤਾ, ਜਿੱਥੇ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿ ਸਕਣ। ਜਿਹੜਾ ਬੱਚਾ ਖੇਡਾਂ ਵੱਲ ਜਿਹੜਾ